ਵਿਦਿਆਰਥੀਓ, Revision ਸੀਰੀਜ਼ ਨੂੰ ਅੱਗੇ ਆਪਾਂ ਕੰਟੀਨਿਊ ਕਰਦੇ ਹਾਂ ਤੇ ਅੱਗੇ ਸਾਡੇ ਕੋਲ ਲੈਸਨ ਹੈ ਪੰਜਵਾਂ। ਇੱਥੇ ਸਾਡੇ ਕੋਲ ਛੇਵਾਂ ਲਿਖਿਆ ਹੋਇਆ, ਪਰ ਸਿਲੇਬਸ ਦੇ ਵਿੱਚ ਕੁਝ ਕੱਟਿਆ ਗਿਆ ਸੀ, ਤਾਂ ਇਹ ਪੰਜਵਾਂ ਲੈਸਨ ਬਣਦਾ ਹੈ ਹੁਣ ਦੇ ਸਿਲੇਬਸ ਦੇ ਹਿਸਾਬ ਨਾਲ, ਲਾਈਫ ਪ੍ਰੋਸੈਸ, ਜੈਵਿਕ ਪ੍ਰਕਿਰਿਆਵਾਂ। ਇਸ ਦੇ ਵਿੱਚ ਸਾਡੇ ਕੋਲ ਪਹਿਲਾ ਜਿਹੜਾ ਹੈਗਾ ਆ ਪ੍ਰਸ਼ਨ, ਧਰਤੀ ਤੇ ਜੀਵਨ ਮੂਲ ਰੂਪ ਵਿੱਚ ਕਿਸ ਪ੍ਰਕਾਰ ਦੇ ਅਣੂਆਂ ਤੇ ਆਧਾਰਿਤ ਹੈ? ਧਰਤੀ ਦੇ ਉੱਤੇ ਜਿਹੜਾ ਜੀਵਨ ਆ, ਉਹ ਮੂਲ ਰੂਪ ਵਿੱਚ ਕਿਹਦੇ ਅਣੂਆਂ ਤੇ ਆਧਾਰਿਤ ਹੈ? ਕਾਰਬਨ ਦੇ ਅਣੂਆਂ ਦੇ ਆਧਾਰ ਤੇ, ਠੀਕ ਹੈ। ਅਗਲਾ ਹੈ, ਸਾਹ ਕਿਰਿਆ ਕੀ ਹੁੰਦੀ ਆ? ਇਹ ਪ੍ਰਸ਼ਨ ਬਹੁਤ ਇੰਪੋਰਟੈਂਟ ਹੈ, ਆਉਂਦਾ ਪੇਪਰ ਦੇ ਵਿੱਚ ਇਹ। ਸਾਹ ਕਿਰਿਆ ਕੀ? ਸਰੀਰ ਦੇ ਬਾਹਰ ਤੋਂ ਆਕਸੀਜਨ ਯੁਕਤ ਹਵਾ ਗ੍ਰਹਿਣ ਕਰਨੀ। ਸਾਹ ਕਿਰਿਆ ਦੇ ਵਿੱਚ ਕੀ ਹੁੰਦਾ? ਆਕਸੀਜਨ ਨੂੰ ਪ੍ਰਾਪਤ ਕਰਨਾ, ਗ੍ਰਹਿਣ ਕਰਨਾ ਤੇ ਸੈੱਲਾਂ ਦੀ ਲੋੜ ਅਨੁਸਾਰ ਭੋਜਨ ਸਰੋਤਾਂ ਦੇ ਵਿਘਟਨ ਲਈ ਉਸ ਦਾ ਉਪਯੋਗ। ਇਸ ਨੂੰ ਆਪਾਂ ਕੀ ਬੋਲਦੇ ਹਾਂ? ਸਾਹ ਕਿਰਿਆ। ਜਿਹੜੀ ਆਪਾਂ ਆਕਸੀਜਨ ਸਰੀਰ ਦੇ ਅੰਦਰ ਲੈ ਕੇ ਜਾਂਦੇ ਹਾਂ ਨੱਕ ਰਾਹੀਂ, ਸਾਹ ਕਿਰਿਆ, ਸਾਹ ਲੈਣਾ ਦੇ ਰਾਹੀਂ, ਠੀਕ ਹੈ। ਸਾਹ ਲੈਣਾ ਹੋਰ ਗੱਲ ਹੈ, ਸਾਹ ਕਿਰਿਆ ਹੋਰ ਗੱਲ ਹੈ। ਸਾਹ ਲੈਣਾ ਦਾ ਮਤਲਬ ਆਕਸੀਜਨ ਨੂੰ ਅੰਦਰ ਲੈ ਕੇ ਜਾਣਾ, ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਣਾ। ਪਰ ਸਾਹ ਕਿਰਿਆ ਦੇ ਵਿੱਚ ਕੀ ਹੁੰਦਾ ਕਿ ਆਕਸੀਜਨ ਨੂੰ ਆਪਾਂ ਅੰਦਰ ਲੈ ਕੇ ਗਏ, ਉਸ ਨੇ ਸਾਡੇ ਸਰੀਰ ਦੇ ਅੰਦਰ ਜਾ ਕੇ ਕੀ ਕਰਨਾ? ਭੋਜਨ ਦਾ ਵਿਘਟਨ ਕਰਨਾ ਹੈ, ਠੀਕ ਹੈ। ਜੋ ਭੋਜਨ ਅਸੀਂ ਖਾਧਾ, ਉਸ ਨੂੰ ਸਰਲ ਭਾਗਾਂ ਦੇ ਵਿੱਚ ਤੋੜਨਾ ਤੇ ਸਰੀਰ ਦੇ ਉਪਯੋਗ ਦੇ ਯੋਗ ਬਣਾਉਣਾ ਉਸ ਨੂੰ, ਠੀਕ ਹੈ। ਉਸ ਨੂੰ ਆਪਾਂ ਕੀ ਬੋਲਦੇ ਹੁੰਦੇ ਆ? ਸਾਹ ਕਿਰਿਆ। ਇਹਦੇ ਵਿੱਚ ਕੀ ਆ? ਊਰਜਾ ਪੈਦਾ ਹੁੰਦੀ ਆ, ਠੀਕ ਹੈ, ਜਦੋਂ ਭੋਜਨਾਂ ਦਾ ਵਿਘਟਨ ਹੁੰਦਾ। ਅੱਗੇ ਹੈ, ਸਵੈਪੋਸ਼ੀ ਜੀਵ ਕਿਸ ਨੂੰ ਕਹਿੰਦੇ ਹਨ? ਸਵੈਪੋਸ਼ੀ, ਸਵੈ ਦਾ ਮਤਲਬ ਆਪਣੇ ਆਪ। ਸਵੈ ਦਾ ਕੀ ਮਤਲਬ ਹੁੰਦਾ ਹੈ? ਆਪਣੇ ਆਪ। ਜਿਹੜੇ ਆਪ ਦਾ ਭੋਜਨ ਆਪਣੇ ਆਪ ਬਣਾਉਂਦੇ, ਉਹਨਾਂ ਨੂੰ ਆਪਾਂ ਸਵੈਪੋਸ਼ੀ ਬੋਲਦੇ ਹਾਂ। ਜੋ ਜੀਵ ਅਕਾਰਬਨਿਕ ਸਰੋਤਾਂ ਤੋਂ ਕਾਰਬਨ ਡਾਈਆਕਸਾਈਡ, ਪਾਣੀ ਦੇ ਰੂਪ ਵਿੱਚ ਸਰਲ ਖਣਿਜ ਪ੍ਰਾਪਤ ਕਰਦੇ ਹਨ ਤੇ ਉਹਨਾਂ ਤੋਂ ਕਾਰਬਨੀ ਪਦਾਰਥਾਂ ਦਾ ਨਿਰਮਾਣ ਕਰਦੇ ਹਨ, ਉਹਨਾਂ ਨੂੰ ਸਵੈਪੋਸ਼ੀ ਕਿਹਾ ਜਾਂਦਾ ਹੈ। ਜਾਂ ਸਿੰਪਲ ਭਾਸ਼ਾ ਵਿੱਚ ਆਪਾਂ ਇਹ ਕਹਿ ਦੇਣਾ ਕਿ ਜਿਹੜੇ ਆਪਣਾ ਭੋਜਨ ਆਪ ਤਿਆਰ ਕਰਦੇ ਹਨ, ਆਪਣਾ ਭੋਜਨ ਆਪ ਤਿਆਰ ਕਰਦੇ ਹਨ, ਠੀਕ ਹੈ, ਉਹਨਾਂ ਨੂੰ ਆਪਾਂ ਬੋਲਦੇ ਹਾਂ ਸਵੈਪੋਸ਼ੀ। ਇਹ ਕੌਣ ਹੁੰਦੇ ਨੇ? ਹਰੇ ਪੌਦੇ। ਹੁਣ ਹਰੇ ਪੌਦੇ ਨੇ ਤਾਂ ਉਹਨਾਂ ਦੇ ਵਿੱਚ ਕੀ ਹੁੰਦੀ ਹੈ? ਕਲੋਰੋਫਿਲ। ਤੇ ਹਰੇ ਪੌਦੇ ਕਲੋਰੋਫਿਲ ਦੀ ਸਹਾਇਤਾ ਦੇ ਨਾਲ ਪ੍ਰਕਾਸ਼ ਸੰਸਲੇਸ਼ਣ ਜਿਹੜੀ ਕਿਰਿਆ ਹੁੰਦੀ ਹੈ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਰਾਹੀਂ ਉਹ ਕੀ ਕਰਦੇ ਆ? ਆਪਦਾ ਭੋਜਨ ਆਪ ਤਿਆਰ ਕਰਦੇ ਆ। ਤਾਂ ਇਹੋ ਹੀ ਜਿਹੜੀਆਂ ਤਿੰਨ ਚਾਰ ਗੱਲਾਂ ਨੇ, ਉਹ ਇਹਦੇ ਵਿੱਚ ਲਿਖੀਆਂ ਵੀ ਆ। ਅਕਾਰਬਨਿਕ ਸਰੋਤ, ਅਕਾਰਬਨਿਕ ਸਰੋਤ ਕੀ ਆ? ਜਿਹੜੇ ਖਣਿਜ ਪਦਾਰਥ ਹੋ ਗਏ। ਕਾਰਬਨ ਡਾਈਆਕਸਾਈਡ ਵਾਤਾਵਰਨ ਚੋਂ ਲਈ ਆ, ਪਾਣੀ ਲਿਆ ਹੈਗਾ ਤੇ ਇਹਨਾਂ ਤੋਂ ਕੀ ਕਰਿਆ ਉਹਨਾਂ ਨੇ? ਕਾਰਬਨੀ ਪਦਾਰਥ ਤਿਆਰ ਕਰਿਆ। ਕਾਰਬਨੀ ਪਦਾਰਥ ਕੀ ਹੈਗਾ? ਗਲੂਕੋਜ਼, ਠੀਕ ਹੈ, ਜਿਸ ਨੂੰ ਇਹ ਤਿਆਰ ਕਰਦੇ। ਅੱਗੇ ਹੈ, ਅਮੀਬਾ ਆਪਣਾ ਭੋਜਨ ਕਿਸ ਦੀ ਸਹਾਇਤਾ ਨਾਲ ਗ੍ਰਹਿਣ ਕਰਦਾ? ਤਾਂ ਅਮੀਬਾ ਜਿਹੜਾ ਐਵੇਂ ਕਰਕੇ ਉਹਦੀ ਸ਼ਕਲ ਕੋਈ ਨਿਯਮਤ ਨਹੀਂ ਹੁੰਦੀ, ਤਾਂ ਜਦੋਂ ਆਪਦਾ ਭੋਜਨ ਗ੍ਰਹਿਣ ਕਰਦਾ, ਭੋਜਨ ਨੂੰ ਦੇਖਦਾ, ਤਾਂ ਆਪਦੇ ਪੈਰ ਐਵੇਂ ਕਰਕੇ ਅੱਗੇ ਵਧਾ ਦਿੰਦਾ। ਇਹਨਾਂ ਨੂੰ ਆਭਾਸੀ ਪੈਰ ਜਾਂ ਨਕਲੀ ਪੈਰ ਬੋਲਦੇ ਹੁੰਦੇ ਆ। ਇਹਨਾਂ ਦੇ ਨਾਲ ਉਹ ਕੀ ਕਰਦਾ? ਆਪਦਾ ਭੋਜਨ ਗ੍ਰਹਿਣ ਕਰਦਾ।
ਅੱਗੇ, ਮਨੁੱਖ ਦੀ ਆਹਾਰ ਨਲੀ ਦੀ ਲੰਬਾਈ ਕਿੰਨੀ ਹੁੰਦੀ ਹੈ? ਮਨੁੱਖ ਦੀ ਆਹਾਰ ਨਲੀ ਦੀ ਲੰਬਾਈ ਕਿੰਨੀ ਹੁੰਦੀ ਹੈ? ਨੌਂ ਮੀਟਰ, ਠੀਕ ਹੈ। ਅੱਗੇ ਹੈ, ਆਹਾਰ ਨਲੀ ਦੇ ਕਿਸ ਭਾਗ ਵਿੱਚ ਪਾਣੀ ਦਾ ਸਭ ਤੋਂ ਵੱਧ ਸੋਖਣ ਹੁੰਦਾ ਹੈ? ਪਾਣੀ ਦਾ ਸਭ ਤੋਂ ਵੱਧ ਸੋਖਣ ਆਹਾਰ ਨਲੀ ਦੀ ਜਿਹੜੀ ਛੋਟੀ ਆਂਦਰ ਹੈ, ਉਹਦੇ ਵਿੱਚ ਪਾਣੀ ਦਾ ਸਭ ਤੋਂ ਵੱਧ ਸੋਖਣ ਹੁੰਦਾ ਹੈ, ਠੀਕ। ਅਗਲਾ ਹੈ, ਪਾਚਨ ਕਿਸ ਨੂੰ ਕਹਿੰਦੇ ਹਨ? ਪਾਚਨ ਕਿਰਿਆ ਦੇ ਵਿੱਚ ਕੀ ਹੁੰਦਾ ਹੈ? ਜਿਹੜਾ ਅਸੀਂ ਭੋਜਨ ਖਾਧਾ ਉਹ ਸਰਲ ਅਣੂਆਂ ਦੇ ਵਿੱਚ ਟੁੱਟ ਜਾਂਦਾ ਹੈ, ਠੀਕ ਹੈ। ਉਹ ਕਿਰਿਆ ਜਿਸ ਵਿੱਚ ਐਂਜ਼ਾਈਮਾਂ ਦੀ ਸਹਾਇਤਾ ਨਾਲ ਜਿਹੜਾ ਗੁੰਝਲਦਾਰ ਭੋਜਨ ਪਦਾਰਥ ਹੈ ਉਹ ਸਰਲ ਅਣੂਆਂ ਵਿੱਚ ਟੁੱਟ ਜਾਣ, ਅਪਘਟਿਤ ਹੋ ਜਾਣ। ਅਪਘਟਿਤ ਹੋਣ ਦਾ ਮਤਲਬ ਟੁੱਟਣਾ, ਠੀਕ ਹੈ। ਤੇ ਸੋਖਿਤ ਹੋ ਕੇ ਸਾਡੀਆਂ ਕੋਸ਼ਿਕਾਵਾਂ ਵਿੱਚ ਪ੍ਰਵੇਸ਼ ਹੋ ਸਕਣ। ਸੋਖਿਤ ਹੋ ਕੇ ਮਤਲਬ ਅਸਿਮੀਲੇਟ ਹੋ ਜਾਣ ਉਹ ਤੇ ਸਾਡੇ ਸਰੀਰ ਦੀਆਂ ਜਿਹੜੀਆਂ ਕੋਸ਼ਿਕਾਵਾਂ ਉਹਨਾਂ ਵਿੱਚ ਪ੍ਰਵੇਸ਼ ਕਰ ਸਕਣ, ਇਸ ਨੂੰ ਪਾਚਨ ਕਿਰਿਆ ਕਹਿੰਦੇ ਹਨ, ਠੀਕ ਹੈ। ਕੋਸ਼ਿਕਾਵਾਂ ਵਿੱਚ ਪ੍ਰਵੇਸ਼ ਕਰਨਗੇ ਤਾਂ ਹੀ ਤਾਂ ਆਪਾਂ ਨੂੰ ਊਰਜਾ ਮਿਲੂਗੀ ਨਾ। ਕੋਸ਼ਿਕਾਵਾਂ ਵਿੱਚ ਪ੍ਰਵੇਸ਼ ਕਰਨ ਦਾ ਮਤਲਬ ਕਿ ਉਹਨਾਂ ਨੇ ਸਾਡੇ ਸਰੀਰ ਨੂੰ ਕੀ ਦੇਣੀ ਆ? ਊਰਜਾ ਦੇਣੀ ਹੈ, ਠੀਕ ਹੈ। ਅਗਲਾ, ਜੀਵਨ ਦੀ ਰੱਖਿਆ ਲਈ ਤੁਸੀਂ ਕਿਹੜੀਆਂ ਪ੍ਰਕਿਰਿਆਵਾਂ ਨੂੰ ਜ਼ਰੂਰੀ ਸਮਝਦੇ ਹੋ? ਜੀਵਨ ਦੀ ਰੱਖਿਆ ਵਾਸਤੇ ਸਾਨੂੰ ਕੀ ਚਾਹੀਦਾ? ਜੀਵਨ ਜਿਉਂਦੇ ਰਹਿਣ ਵਾਸਤੇ ਸਾਨੂੰ ਕੀ ਚਾਹੀਦਾ ਗਾ? ਪੋਸ਼ਣ ਚਾਹੀਦਾ। ਪੋਸ਼ਣ ਮਤਲਬ ਭੋਜਨ ਚਾਹੀਦਾ ਸਾਨੂੰ, ਠੀਕ ਹੈ। ਸਾਹ ਲੈਣਾ, ਜੇ ਸਾਹ ਲੈਣਾ ਬੰਦ ਹੋ ਗਿਆ ਤਾਂ ਮੌਤ ਹੋ ਜਾਣੀ ਆ। ਪਰਿਵਹਨ ਜ਼ਰੂਰੀ ਆ, ਠੀਕ ਹੈ। ਪਰਿਵਹਨ ਦਾ ਮਤਲਬ ਕਿ ਸਾਡੇ ਸਰੀਰ ਦੇ ਅੰਦਰ ਜੋ ਵੀ ਖੂਨ ਵਗੈਰਾ ਹੈਗਾ ਆ, ਉਸ ਦਾ ਪਰਿਵਹਨ ਜ਼ਰੂਰੀ ਆ, ਠੀਕ। ਉਸ ਤੋਂ ਬਾਅਦ ਉਤਸਰਜਨ, ਉਤਸਰਜਨ ਵੀ ਜ਼ਰੂਰੀ ਹੈ। ਜੋ ਫਾਲਤੂ ਪਦਾਰਥ ਨੇ ਸਾਡੇ ਸਰੀਰ ਵਿੱਚ ਬਣਦੇ ਨੇ ਜਾਂ ਪੌਦਿਆਂ 'ਚ ਬਣਦੇ ਨੇ, ਉਹਨਾਂ ਫਾਲਤੂ ਪਦਾਰਥਾਂ ਦਾ ਉਤਸਰਜਨ ਮਤਲਬ ਉਹਨਾਂ ਨੂੰ ਸਰੀਰ ਤੋਂ ਬਾਹਰ ਕੱਢਣਾ, ਇਹ ਵੀ ਕੀ ਹੈ? ਜ਼ਰੂਰੀ ਹੈ, ਠੀਕ ਹੈ। ਤਾਂ ਇਹ ਚਾਰ ਜਿਹੜੀਆਂ ਕਿਰਿਆਵਾਂ ਨੇ ਇਹ ਬਹੁਤ ਜ਼ਰੂਰੀ ਨੇ ਜੀਵਨ ਦੀ ਰੱਖਿਆ ਲਈ। ਅੱਗੇ, ਮਨੁੱਖ ਵਿੱਚ ਗੁਰਦੇ ਇੱਕ ਪ੍ਰਣਾਲੀ ਦੇ ਭਾਗ ਹਨ। ਗੁਰਦੇ ਕਿਹਦਾ ਭਾਗ ਆ? ਗੁਰਦੇ ਹੈਗੇ ਭਾਗ ਮਲ ਤਿਆਗ ਪ੍ਰਣਾਲੀ ਦਾ। ਜ਼ਾਈਲਮ ਦਾ ਕੀ ਕੰਮ ਹੁੰਦਾ ਪੌਦਿਆਂ ਦੇ ਵਿੱਚ? ਜ਼ਾਈਲਮ ਦਾ ਕੰਮ ਹੁੰਦਾ ਪਾਣੀ ਦਾ ਪਰਿਵਹਨ, ਠੀਕ ਹੈ। ਭੋਜਨ ਦਾ ਪਰਿਵਹਨ ਕੌਣ ਕਰਦਾ ਹੈਗਾ? ਫਲੋਇਮ ਕਰਦਾ। ਫਲੋਇਮ ਟਿਸ਼ੂ ਜਿਹੜਾ ਹੁੰਦਾ ਉਹ ਭੋਜਨ ਦਾ ਪਰਿਵਹਨ ਕਰਦਾ। ਸਵੈਪੋਸ਼ੀ ਪੋਸ਼ਣ ਲਈ ਜ਼ਰੂਰੀ ਹੈ। ਸਵੈਪੋਸ਼ੀ ਪੋਸ਼ਣ ਵਾਸਤੇ ਕੌਣ ਜ਼ਰੂਰੀ ਹੈ? ਕਾਰਬਨ ਡਾਈਆਕਸਾਈਡ ਤੇ ਪਾਣੀ, ਕਲੋਰੋਫਿਲ ਵੀ ਜ਼ਰੂਰੀ ਹੈ, ਸੂਰਜ ਦਾ ਪ੍ਰਕਾਸ਼ ਵੀ ਜ਼ਰੂਰੀ ਹੈ। ਤਾਂ ਇਹ ਉਪਰੋਕਤ ਸਾਰੇ ਹੀ ਜ਼ਰੂਰੀ ਆ ਸਵੈਪੋਸ਼ੀ ਪੋਸ਼ਣ ਲਈ। ਅੱਗੇ ਹੈ, ਪਾਇਰੂਵੇਟ ਦੇ ਵਿਖੰਡਨ ਨਾਲ ਕਾਰਬਨ ਡਾਈਆਕਸਾਈਡ, ਪਾਣੀ, ਤਾਪ ਊਰਜਾ ਦੇਣ ਦੀ ਪ੍ਰਤੀਕਿਰਿਆ ਵਾਪਰਦੀ ਹੈ। ਇਹ ਪ੍ਰਤੀਕਿਰਿਆ ਵਾਪਰਦੀ ਕਿੱਥੇ ਹੈ? ਪ੍ਰਤੀਕਿਰਿਆ ਕਿੱਥੇ ਵਾਪਰਦੀ ਹੁੰਦੀ ਹੈ? ਮਾਈਟੋਕਾਂਡਰੀਆ ਦੇ ਵਿੱਚ, ਠੀਕ ਹੈ। ਹਰੇ ਪੌਦੇ ਕੀ ਹਨ? ਹਰੇ ਪੌਦੇ ਆਪਦਾ ਭੋਜਨ ਆਪ ਬਣਾਉਂਦੇ ਆ ਤਾਂ ਉਹ ਸਵੈਪੋਸ਼ੀ ਆ, ਠੀਕ। ਸਾਹ ਕਿਰਿਆ ਵਿੱਚ ਪੌਦਿਆਂ ਤੋਂ ਕੀ ਨਿਕਲਦਾ? ਪੌਦਿਆਂ ਦੇ ਵਿੱਚ ਜਿਹੜੀ ਸਾਹ ਕਿਰਿਆ ਉਹਦੇ ਤੋਂ ਕੀ ਨਿਕਲਦੀ ਆ? Carbon dioxide. Carbon dioxide ਜਿਹੜੀ ਹੈਗੀ ਆ ਉਹ ਪੌਦਿਆਂ ਦੀ ਸਾਹ ਕਿਰਿਆ ਤੋਂ ਨਿਕਲਦੀ ਆ। ਅਗਲਾ ਹੈ, ਅਨਆਕਸੀ ਕਿਰਿਆ ਦੇ ਫਲਸਰੂਪ ਲੈਕਟਿਕ ਅਮਲ ਬਣਦਾ ਹੈ। ਲੈਕਟਿਕ ਅਮਲ ਕਿੱਥੇ ਬਣਦਾ? ਪੇਸ਼ੀ ਸੈੱਲਾਂ 'ਚ। ਅਨਆਕਸੀ ਸਾਹ ਕਿਰਿਆ ਕਿਹੜੀ ਹੁੰਦੀ ਹੈ? ਜਿਹੜੀ ਆਕਸੀਜਨ ਦੀ ਆਕਸੀਜਨ ਦੀ ਗੈਰ ਮੌਜੂਦਗੀ ਵਿੱਚ ਹੁੰਦੀ ਹੈ। ਠੀਕ ਹੈ, ਇਹ ਅੱਠਵੀਂ ਜਮਾਤ ਵਿੱਚ ਆਪਾਂ ਪੜ੍ਹਦੇ ਹਾਂ ਕਿ ਜਦੋਂ ਅਸੀਂ ਤੇਜ਼ ਭੱਜਦੇ ਹਾਂ, ਕਸਰਤ ਕਰਦੇ ਹਾਂ, ਤਾਂ ਉਦੋਂ ਸਾਡੇ ਸਰੀਰ ਵਿੱਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਆਕਸੀਜਨ ਦੀ ਕਮੀ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਸਾਡਾ ਸਰੀਰ ਹੈ, ਸਾਡੀਆਂ ਪਿੰਜਣੀਆਂ ਹੈ ਜਾਂ ਸਾਡੇ ਹੋਰ ਜੋ ਮਸਲ ਹੈਗੇ ਨੇ, ਉਹਨਾਂ ਦੇ ਵਿੱਚ ਕੀ ਹੋ ਜਾਂਦੀ ਹੈ? ਥਕਾਵਟ। ਉਹ ਥਕਾਵਟ ਕਾਹਦੇ ਕਰਕੇ ਹੁੰਦੀ ਹੈ? ਲੈਕਟਿਕ ਐਸਿਡ ਦੇ ਕਰਕੇ ਹੁੰਦੀ ਹੈ। ਅਤੇ ਲੈਕਟਿਕ ਐਸਿਡ ਬਣਦਾ ਕਿੱਥੇ ਹੈ? ਪੇਸ਼ੀ ਸੈੱਲਾਂ ਦੇ ਵਿੱਚ, ਅਨਾਕਸੀ ਸਾਹ ਕਿਰਿਆ ਦੇ ਕਰਕੇ। ਠੀਕ ਹੈ, ਅਤੇ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ ਆਪਾਂ? ਗਰਮ ਪਾਣੀ ਨਾਲ ਨਹਾ ਲਓ। ਗਰਮ ਪਾਣੀ ਨਾਲ ਜਦੋਂ ਨਹਾਵਾਂਗੇ ਤਾਂ ਲੈਕਟਿਕ ਐਸਿਡ ਜਿਹੜਾ ਹੈਗਾ ਇਹ ਅਲਕੋਹਲ ਅਤੇ ਪਾਣੀ 'ਚ ਬਦਲ ਜਾਂਦਾ ਹੁੰਦਾ। ਫੁੱਲਦਾਰ ਪੌਦਿਆਂ ਵਿੱਚ ਜਲ ਸੰਵਹਨ ਹੁੰਦਾ ਹੈ। ਫੁੱਲਦਾਰ ਪੌਦਿਆਂ ਵਿੱਚ ਜਿਹੜਾ ਜਲ ਦਾ ਸੰਵਹਨ ਹੈ ਉਹ ਕਿਵੇਂ ਹੁੰਦਾ? ਵਾਹਿਨਿਕਾ ਤੇ ਵਾਹਿਕਾ ਦੇ ਦੁਆਰਾ। ਠੀਕ ਹੈ, ਇਹਨਾਂ ਦੋਨਾਂ ਦੇ ਦੁਆਰਾ, ਇਹ ਇਕੱਲੇ ਇਕੱਲੇ ਨਹੀਂ, ਦੋਨਾਂ ਦੇ ਦੁਆਰਾ ਹੀ ਜਿਹੜਾ ਹੈਗਾ ਆ ਜਲ ਸੰਵਹਨ ਹੁੰਦਾ ਹੈ। ਫਿਰ ਸਾਹ ਕਿਰਿਆ ਨੂੰ ਦੁਹਰਾਉਣ ਵਾਲੇ ਪ੍ਰਯੋਗ ਵਿੱਚ ਫਲਾਸਕ ਵਿੱਚ ਰੱਖੇ ਬੀਜ ਹੋਣੇ ਚਾਹੀਦੇ ਹਨ। ਕਿਵੇਂ ਦੇ? ਸਾਹ ਕਿਰਿਆ ਨੂੰ ਆਪਾਂ ਦੁਹਰਾਉਣਾ ਤਾਂ ਫਲਾਸਕ ਵਿੱਚ ਬੀਜ ਕਿਵੇਂ ਦੇ ਹੋਣੇ ਚਾਹੀਦੇ ਆ? ਅੰਕੁਰਿਤ ਬੀਜ ਹੋਣੇ ਚਾਹੀਦੇ ਆ। ਠੀਕ ਹੈ, ਸੁੱਕੇ ਬੀਜ ਨਹੀਂ ਹੋਣੇ ਚਾਹੀਦੇ ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਵਿੱਚ ਉਗਰਨਾ ਨਹੀਂ ਉਹਨਾਂ ਨੇ। ਉਬਲੇ ਬੀਜ ਵੀ ਨਹੀਂ ਹੋਣੇ ਚਾਹੀਦੇ ਅਤੇ ਭੁੰਨੇ ਬੀਜ ਵੀ ਨਹੀਂ ਹੋਣੇ ਚਾਹੀਦੇ, ਅੰਕੁਰਿਤ ਹੋਣੇ ਚਾਹੀਦੇ ਆ ਕਿ ਜਿਹੜੇ ਕੀ ਆ ਵਾਤਾਵਰਨ ਚੋਂ ਆਕਸੀਜਨ ਲੈ ਸਕਣ ਅਤੇ ਕਾਰਬਨ ਡਾਈਆਕਸਾਈਡ ਛੱਡ ਸਕਣ। ਹੇਠ ਲਿਖਿਆਂ ਵਿੱਚੋਂ ਕਿਹੜਾ ਜੀਵ ਗਲਫੜਿਆਂ ਨਾਲ ਸਾਹ ਲੈਂਦਾ? ਗਲਫੜਿਆਂ ਨਾਲ ਸਾਹ ਕੌਣ ਲੈਂਦਾ ਆ? ਮੱਛੀ। ਠੀਕ ਹੈ, ਗੰਡੋਆ ਕਾਹਦੇ ਨਾਲ ਸਾਹ ਲੈਂਦਾ? ਚਮੜੀ ਨਾਲ। ਚਿੜੀ, ਚਿੜੀ ਦੇ ਤਾਂ ਨੱਕ ਹੁੰਦਾ ਆ। ਕਾਕਰੋਚ ਜਿਹੜਾ ਹੈਗਾ ਸਪਾਈਰੇਕਲ, ਇਹਦੇ ਵਿੱਚ ਛੇਕ ਹੁੰਦੇ ਆ, ਸਰੀਰ ਦੇ ਵਿੱਚ ਛੇਕ ਹੁੰਦੇ ਜਿਹਨਾਂ ਨੂੰ ਆਪਾਂ ਸਪਾਈਰੇਕਲ ਬੋਲਦੇ ਆ, ਉਹਨਾਂ ਨਾਲ ਸਾਹ ਲੈਂਦਾ ਹੈ। ਮਨੁੱਖੀ ਸਾਹ ਪ੍ਰਣਾਲੀ ਦਾ ਚਿੱਤਰ ਲੇਬਲ ਕਰਨਾ, ਆਪਾਂ ਇਹਨਾਂ ਨੂੰ ਹੁਣ ਲੇਬਲ ਕਰਨਾ ਹੈ। ਠੀਕ ਹੈ, ਤਾਂ ਲੇਬਲ ਕਰਨ ਦੇ ਵਿੱਚ ਸਾਡੇ ਕੋਲ ਕੀ ਆ ਜਾਣਾ ਹੈਗਾ ਆ? ਪਹਿਲਾਂ ਤਾਂ ਇਹ ਵਾਲਾ, ਇਹ ਕੀ ਹੈ? ਨੱਕ ਖੋੜ, ਜਿਹਦੇ ਰਾਹੀਂ ਆਪਾਂ ਸਾਹ ਲੈਂਦੇ ਹਾਂ। ਠੀਕ ਹੈ, ਇਹ ਜਿਹੜੀ ਹੈਗੀ ਆਪਣੇ ਕੋਲ ਇਹ ਮੂੰਹ ਖੋੜ ਹੈ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਇਹ ਵਾਲਾ ਆ ਜਾਂਦਾ ਹੈਗਾ, ਇਸ ਨੂੰ ਅਸੀਂ ਐਪੀਗਲੋਟਸ ਬੋਲਦੇ ਹੁੰਦੇ ਹਾਂ। ਠੀਕ ਹੈ, ਇਸ ਤੋਂ ਬਾਅਦ ਜਿਹੜਾ ਅਗਲਾ ਸਾਡੇ ਕੋਲ ਆਉਂਦਾ ਹੈਗਾ ਆ, ਇਸ ਨੂੰ ਅਸੀਂ ਬੋਲਦੇ ਹੁੰਦੇ ਹਾਂ ਲਾ ਫਾਇਰੈਂਕਸ, ਫਾਇਰੈਂਕਸ। ਠੀਕ ਹੈ, ਫਾਇਰੈਂਕਸ। ਜਿਹੜਾ ਅਗਲਾ ਹੈਗਾ ਆ, ਇਹ ਵਾਲਾ ਪੋਰਸ਼ਨ ਜਿਹੜਾ ਹੈਗਾ ਆ, ਇਹ ਹੈ ਲਾਰ ਲਾਰਿੰਕਸ। ਠੀਕ ਹੈ, ਇੰਗਲਿਸ਼ ਦੇ ਵਿੱਚ ਹੀ ਮੈਂ ਲਿਖ ਦਿੰਦਾ ਲਾਇਰੈਂਕਸ, ਰੈਂਕਸ, ਰੈਂਕਨਸ ਲਿਖ ਦਿਓ ਚਾਹੇ ਰੈਂਕਸ ਲਿਖ ਦਿਓ, ਕਿਵੇਂ ਲਿਖ ਦਿਓ। ਠੀਕ ਹੈ, ਫਿਰ ਸਾਡੇ ਕੋਲ ਆਉਂਦਾ ਹੈਗਾ ਜਿਹੜਾ ਇਹ ਵਾਲਾ ਪੋਰਸ਼ਨ, ਇਹਨੂੰ ਅਸੀਂ ਬੋਲਦੇ ਹੁੰਦੇ ਹਾਂ ਟਰੈਕੀਆ। ਠੀਕ ਹੈ, ਫਿਰ ਸਾਡੇ ਕੋਲ ਦੋ ਜਿਹੜੇ ਹੈਗੇ ਨੇ ਫੇਫੜੇ ਹੁੰਦੇ ਨੇ, ਇੱਕ ਸੱਜਾ ਫੇਫੜਾ ਹੁੰਦਾ ਆ, ਇੱਕ ਸਾਡੇ ਕੋਲ ਹੁੰਦਾ ਆ ਖੱਬਾ ਫੇਫੜਾ।
ਠੀਕ ਹੈ। ਜਿਹੜੇ ਇਹ ਵਾਲੀਆਂ ਨੇ, ਸਾਨੂੰ ਇਹ ਦਿਖ ਰਹੇ ਨੇ ਸਾਰੇ, ਇਹ ਹੁੰਦੀਆਂ ਪਸਲੀਆਂ, ਜਿਹੜੀਆਂ ਫੇਫੜਿਆਂ ਨੂੰ ਸੁਰੱਖਿਅਤ ਰੱਖਦੀਆਂ, ਦਿਲ ਨੂੰ ਸੁਰੱਖਿਅਤ ਰੱਖਦੀਆਂ। ਇਹ ਹੁੰਦੀਆਂ ਪਸਲੀਆਂ, ਰਿਬ ਕੇਜ, ਠੀਕ ਹੈ। ਦੋਨੇ ਪਾਸੇ ਹੀ ਹੁੰਦੀਆਂ ਨੇ ਰਿਬ ਕੇਜ। ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਹੈਗਾ ਨੈਕਸਟ ਆਉਂਦਾ ਹੈਗਾ ਆ ਜਿਹੜਾ ਇਹ ਬਣਦਾ ਇਸ ਦੇ ਵਿੱਚੋਂ, ਇਹਨੂੰ ਅਸੀਂ ਕੀ ਬੋਲਦੇ ਹੁੰਦੇ ਆ? ਐਲਵੀਓਲੀ, ਠੀਕ ਹੈ, ਐਲਵਲੀ ਜਾਂ ਐਲਵੋਲੀ। ਇੱਥੇ ਜਿਹੜਾ ਹੈਗਾ ਗੈਸਾਂ ਦਾ ਐਕਸਚੇਂਜ ਹੁੰਦਾ ਕਾਰਬਨ ਡਾਈਆਕਸਾਈਡ ਦਾ ਤੇ ਆਕਸੀਜਨ ਦਾ, ਠੀਕ ਹੈ। ਇਸ ਨੂੰ ਆਪਾਂ ਬੋਲਦੇ ਹੁੰਦੇ ਬ੍ਰੌਂਕੀਓਲ, ਬ੍ਰੌਂਕੀਓਲ, ਠੀਕ ਹੈ। ਤਾਂ ਇਹ ਮੇਨ ਮੇਨ ਜੋ ਇਸਦੇ ਪੋਰਸ਼ਨ ਹੈਗੇ ਨੇ ਜਿਨ੍ਹਾਂ ਨੂੰ ਆਪਾਂ ਲੇਬਲ ਕਰਿਆ ਹੈਗਾ, ਬਾਕੀ ਤੁਸੀਂ ਇਸ ਨੂੰ ਬੁੱਕ ਤੋਂ ਵੀ ਦੇਖ ਲੈਣਾ ਹੈਗਾ। ਅੱਗੇ ਹੈ ਸਾਡੇ ਕੋਲ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਗੈਸ ਦੇ ਵਟਾਂਦਰੇ ਨੂੰ ਦਰਸਾਉਂਦਾ ਹੋਇਆ ਰੇਖਾ ਚਿੱਤਰ ਲੇਬਲ ਕਰੋ। ਆਪਾਂ ਇਸ ਨੂੰ ਲੇਬਲ ਕਰਨਾ, ਇਹਦੇ ਵਿੱਚ ਦੱਸਣਾ ਕਿ ਇਹ ਵਾਲਾ ਪੋਰਸ਼ਨ ਕੀ ਹੈ, ਇਹ ਕੀ ਆ, ਇਹ ਕੀ ਆ, ਠੀਕ ਹੈ। ਤੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਉੱਪਰ ਵਾਲਾ ਹੈਗਾ ਆ, ਇਹ ਕੀ ਹੈ? ਸਾਡੇ ਜੋ ਫੇਫੜੇ ਹੁੰਦੇ ਨੇ ਉਸ ਦੀਆਂ ਕੇਸ਼ਿਕਾਵਾਂ ਨੇ, ਠੀਕ ਹੈ। ਫੇਫੜਿਆਂ ਦੇ ਵਿੱਚ ਜਿਹੜਾ ਖੂਨ ਜਾਣਾ ਹੈਗਾ ਉਹ ਕੇਸ਼ਿਕਾਵਾਂ ਦੇ ਰਾਹੀਂ ਇੱਥੇ ਜਿਹੜਾ ਹੈਗਾ ਆ ਗੈਸਾਂ ਦਾ ਵਟਾਂਦਰਾ ਹੁੰਦਾ। ਉਸ ਤੋਂ ਬਾਅਦ ਜਿਹੜੀ ਇਹ ਸਾਡੇ ਕੋਲ ਹੈਗੀ ਆ, ਇਹ ਪਲਮਨਰੀ ਆਰਟਰੀ ਹੁੰਦੀ ਆ, ਪਲਮਨਰੀ ਆਰਟਰੀ ਜਾਂ ਧਮਨੀ ਸ਼ਿਰਾ ਆਪਾਂ ਇਸ ਨੂੰ ਬੋਲਾਂਗੇ, ਠੀਕ ਹੈ। ਪਲਮਨਰੀ ਧਮਨੀ, ਠੀਕ ਹੈ, ਆਰਟਰੀ ਧਮਨੀ ਹੁੰਦੀ ਆ ਜਿਹੜੀ ਕਿੱਥੇ ਜਾਂਦੀ ਹੈਗੀ? ਫੇਫੜਿਆਂ ਵੱਲ ਨੂੰ ਜਾਂਦੀ ਹੈਗੀ ਖੂਨ ਨੂੰ ਲੈ ਕੇ, ਠੀਕ ਹੈ। ਇੱਥੋਂ ਖੂਨ ਇੱਦਾਂ ਫੇਫੜਿਆਂ ਵੱਲ ਨੂੰ ਜਾਂਦਾ ਹੈਗਾ। ਉਸ ਤੋਂ ਬਾਅਦ ਇਹ ਵਾਲੀ ਜਿਹੜੀ ਹੈਗੀ ਆ, ਇਸ ਨੂੰ ਅਸੀਂ ਬੋਲਦੇ ਹਾਂ ਪਲਮਨਰੀ ਸ਼ਿਰਾ, ਜਿਹੜੀ ਇੱਧਰੋਂ ਖੂਨ ਨੂੰ ਲੈ ਕੇ ਆਉਂਦੀ ਹੈ ਦਿਲ ਤੱਕ, ਠੀਕ ਹੈ। ਤੇ ਇਹਦੇ ਵਿੱਚ ਕੀ ਹੁੰਦਾ? ਸ਼ੁੱਧ ਖੂਨ ਹੁੰਦਾ, ਆਕਸੀਜਨ ਯੁਕਤ ਖੂਨ ਹੁੰਦਾ। ਤੇ ਜਿਹੜੀ ਪਲਮਨਰੀ ਧਮਨੀ ਆ, ਇਹਦੇ ਵਿੱਚ ਕਾਰਬਨ ਡਾਈਆਕਸਾਈਡ ਯੁਕਤ ਖੂਨ ਹੁੰਦਾ ਜਿਹੜਾ ਫੇਫੜਿਆਂ ਤੱਕ ਜਾਂਦਾ, ਫੇਫੜਿਆਂ ਦੇ ਵਿੱਚ ਜਾ ਕੇ ਕਾਰਬਨ ਡਾਈਆਕਸਾਈਡ ਛੱਡਿਆ ਆਉਂਦਾ, ਉਹ ਆਕਸੀਜਨ ਲੈ ਕੇ ਆਉਂਦਾ ਹੈਗਾ। ਤਾਂ ਤੁਸੀਂ ਇਹ ਯਾਦ ਰੱਖਣਾ, ਪਲਮਨਰੀ ਸ਼ਿਰਾ ਆਕਸੀਜਨ ਯੁਕਤ ਖੂਨ ਲੈ ਕੇ ਆਉਂਦੀ ਹੈ, ਹੈ ਸ਼ਿਰਾ ਪਰ ਖੂਨ ਆਕਸੀਜਨ ਯੁਕਤ ਹੁੰਦਾ, ਤੇ ਧਮਨੀ ਦੇ ਵਿੱਚ ਕਾਰਬਨ ਡਾਈਆਕਸਾਈਡ ਯੁਕਤ ਖੂਨ ਹੁੰਦਾ। ਇੱਥੇ ਇਹਨਾਂ ਦਾ ਜਿਹੜਾ ਕੰਮ ਆ ਉਲਟ ਆ। ਵੈਸੇ ਜਿਹੜਾ ਧਮਨੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਆਕਸੀਜਨ ਯੁਕਤ ਖੂਨ ਚੱਲਦਾ ਹੁੰਦਾ ਤੇ ਸ਼ਿਰਾਵਾਂ ਦੇ ਵਿੱਚ ਗੰਦਾ ਖੂਨ ਆਪਾਂ ਬੋਲ ਦਿੰਦੇ ਆ। ਗੰਦੇ ਦਾ ਮਤਲਬ ਕਿ ਕਾਰਬਨ ਡਾਈਆਕਸਾਈਡ ਭਰਪੂਰ ਖੂਨ ਹੁੰਦਾ ਉਹਨਾਂ 'ਚ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹ ਵਾਲੀ ਹੈਗੀ ਆ, ਇਸ ਨੂੰ ਅਸੀਂ ਬੋਲਦੇ ਹੁੰਦੇ ਹਾਂ ਵੇਨਾ ਕੇਵਾ, ਵੇਨਾ ਕੇਵਾ। ਇਹ ਆਉਂਦੀ ਸਾਡੇ ਸਰੀਰ ਤੋਂ, ਠੀਕ ਹੈ। ਇੰਗਲਿਸ਼ ਦੇ ਵਿੱਚ ਇਹਨੂੰ ਇੱਦਾਂ ਲਿਖਦੇ ਵੇਨਾ ਕੇਵਾ। ਇਹ ਸਰੀਰ ਤੋਂ ਖੂਨ ਲੈ ਕੇ ਆਉਂਦੀ ਸਾਰਾ, ਪਹਿਲਾਂ ਦਿਲ ਦੇ ਵਿੱਚ ਜਾਂਦਾ ਆ, ਦਿਲ ਦੇ ਵਿੱਚੋਂ ਫਿਰ ਇਹ ਕਿੱਥੇ ਜਾਂਦਾ ਹੈਗਾ ਆ? ਫੇਫੜਿਆਂ ਵੱਲ ਨੂੰ। ਉਸ ਤੋਂ ਬਾਅਦ ਇਹ ਹੁੰਦਾ ਆ ਔਰੋਟਾ, ਠੀਕ ਹੈ। ਔਰੋਟਾ ਕੀ ਕਰਦਾ ਹੈਗਾ? ਦਿਲ ਤੋਂ ਖੂਨ ਨੂੰ ਕਿੱਥੇ ਲੈ ਕੇ ਜਾਂਦਾ? ਸਾਡੇ ਸਰੀਰ ਵੱਲ ਨੂੰ ਲੈ ਕੇ ਜਾਂਦਾ, ਠੀਕ ਹੈ। ਤੇ ਇਹ ਸਾਰੀਆਂ ਕੀ ਹੁੰਦੀਆਂ ਨੇ? ਕੇਸ਼ਿਕਾਵਾਂ ਹੁੰਦੀਆਂ, ਕੇਸ਼ਿਕਾਵਾਂ ਕਿੱਥੇ ਹੁੰਦੀਆਂ ਨੇ? ਇਹ ਇਹ ਸਾਡੀਆਂ ਕੇਸ਼ਿਕਾਵਾਂ ਹੁੰਦੀਆਂ ਨੇ ਸਰੀਰ ਦੀਆਂ, ਠੀਕ ਹੈ। ਇਹ ਸਾਡੇ ਕੇਸ਼ਿਕਾਵਾਂ ਸਰੀਰ ਦੇ ਵਿੱਚ, ਜਿਹੜੀਆਂ ਇੱਥੋਂ ਆਕਸੀਜਨ ਭਰਪੂਰ ਜਿਹੜਾ ਖੂਨ ਹੁੰਦਾ ਹੈਗਾ, ਉਹ ਸਾਡੇ ਸਰੀਰ ਦੇ ਵਿੱਚ ਪਹੁੰਚਦਾ ਹੈਗਾ ਤੇ ਉਹਨਾਂ ਨੂੰ ਕੀ ਕਰਦੀਆਂ? ਇਹ ਸੋਖਿਤ ਕਰਦੀਆਂ ਆਕਸੀਜਨ ਨੂੰ। ਤਾਂ ਇਸ ਤਰ੍ਹਾਂ ਕਰਕੇ ਜਿਹੜਾ ਗੈਸਾਂ ਦਾ ਵਟਾਂਦਰਾ ਇਹਦੇ ਵਿੱਚ ਹੁੰਦਾ ਹੈਗਾ। ਇੱਕ ਵਾਰ ਫਿਰ ਤੋਂ ਆਪਾਂ ਕਰ ਲੈਂਦੇ ਹਾਂ। ਹਾਂ, ਜਿਹੜੀ ਵੇਨਾ ਕੇਵਾ, ਉਹ ਸਰੀਰ ਤੋਂ ਖੂਨ ਲੈ ਕੇ ਆਈ, ਕਿਹੜਾ? ਕਾਰਬਨ ਡਾਈਆਕਸਾਈਡ ਭਰਪੂਰ, ਠੀਕ ਹੈ। ਦਿਲ ਦੇ ਵਿੱਚ ਦਾਖਲ ਹੋਇਆ, ਦਿਲ ਨੇ ਉਸ ਨੂੰ ਅੱਗੇ ਪੰਪ ਕਰਿਆ ਕਿੱਥੇ? ਪਲਮਨਰੀ ਧਮਨੀ ਦੇ ਰਾਹੀਂ। ਕਿੱਥੇ? ਫੇਫੜਿਆਂ ਦੇ ਵਿੱਚ। ਇਹ ਫੇਫੜਾ ਕੇਸ਼ਿਕਾਵਾਂ। ਇੱਥੇ ਜਿਹੜਾ ਹੈਗਾ ਆ, ਖੂਨ ਦੇ ਵਿੱਚੋਂ ਕਾਰਬਨ ਡਾਈਆਕਸਾਈਡ ਇੱਥੇ ਰਹਿ ਜਾਊਗੀ, ਜਿਹਨੂੰ ਅਸੀਂ ਸਾਹ ਦੇ ਰਾਹੀਂ ਬਾਹਰ ਕੱਢ ਦਾਂਗੇ, ਤੇ ਜੋ ਅਸੀਂ ਸਾਹ ਲਿਆ ਸੀ, ਉਹਦੇ ਵਿੱਚ ਆਕਸੀਜਨ ਸੀ, ਉਹ ਖੂਨ ਦੇ ਵਿੱਚ ਮਿਲ ਕੇ ਪਲਮਨਰੀ ਸ਼ਿਰਾ ਦੇ ਰਾਹੀਂ ਕਿੱਥੇ ਜਾਏਗੀ? ਦਿਲ ਦੇ ਵਿੱਚ। ਤੇ ਦਿਲ ਉਸ ਨੂੰ ਪੰਪ ਕਰਕੇ ਵਾਪਸ ਅਰੋਟਾ ਦੇ ਰਾਹੀਂ ਕਿਹਨੂੰ ਭੇਜ ਦੇਗਾ? ਸਰੀਰ ਨੂੰ। ਤਾਂ ਇਵੇਂ ਕਰਕੇ ਜਿਹੜਾ ਹੈਗਾ ਗੈਸਾਂ ਦਾ ਵਟਾਂਦਰਾ ਹੁੰਦਾ ਹੈ। ਅੱਗੇ ਖਾਲੀ ਥਾਵਾਂ ਭਰਨੀਆਂ। ਗੁਰਦੇ ਦੀ ਇਕਾਈ ਕੀ ਆ? ਗੁਰਦੇ ਦੀ ਇਕਾਈ ਹੁੰਦੀ ਆ ਨੈਫਰੋਨ, ਠੀਕ ਹੈ। ਪੌਦਿਆਂ ਵਿੱਚ ਗੈਸਾਂ ਦਾ ਵਟਾਂਦਰਾ ਕਿਹਦੇ ਰਾਹੀਂ ਹੁੰਦਾ? ਸਟੋਮੈਟਾ ਰਾਹੀਂ। ਜਿਵੇਂ ਆਪਣੇ ਨੱਕ ਲੱਗਿਆ ਵੀ ਆ, ਪੌਦਿਆਂ ਵਿੱਚ ਕੀ ਹੁੰਦਾ? ਸਟੋਮੈਟਾ। ਅਗਲਾ ਹੈ, ਸਾਹ ਕਿਰਿਆ ਨਾਲ ਜੀਵਾਂ ਨੂੰ ਜ਼ਿਆਦਾ ਊਰਜਾ ਮਿਲਦੀ। ਜ਼ਿਆਦਾ ਊਰਜਾ ਕਿਹੜੀ ਸਾਹ ਕਿਰਿਆ ਦੇ ਵਿੱਚ ਹੁੰਦੀ ਆ? ਆਕਸੀ ਸਾਹ ਕਿਰਿਆ ਵਿੱਚ। ਜਿਹੜੀ ਅਨਆਕਸੀ ਹੁੰਦੀ ਆ, ਉਹਦੇ ਵਿੱਚ ਘੱਟ ਊਰਜਾ ਜਿਹੜੀ ਆ ਉਤਪੰਨ ਹੁੰਦੀ ਆ, ਠੀਕ ਹੈ, ਇਹ ਯਾਦ ਰੱਖ ਲੈਣਾ। ਫੇਫੜਿਆਂ ਵਿੱਚ ਡੈਸ਼ ਖੂਨ ਤੋਂ ਵੱਧ ਹੋ ਜਾਂਦੀ ਹੈ। ਫੇਫੜਿਆਂ ਦੇ ਵਿੱਚ ਕੀ ਹੋ ਜਾਂਦਾ ਆ? ਕਾਰਬਨ ਡਾਈਆਕਸਾਈਡ ਖੂਨ ਤੋਂ ਵੱਧ ਹੋ ਜਾਂਦੀ ਹੈ। ਫਿਰ ਖੂਨ ਦੀਆਂ ਨਾਲੀਆਂ ਦੀ ਭਿੱਤੀ ਦੇ ਉਲਟ ਜਿਹੜਾ ਦਾਬ ਲੱਗਦਾ ਹੈ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਖੂਨ ਦਾਬ, ਖੂਨ ਦਾ ਬਲੱਡ ਪ੍ਰੈਸ਼ਰ, ਠੀਕ ਹੈ। ਅੱਗੇ ਮਿਲਾਨ ਕਰਨੇ ਨੇ। ਧਮਨੀ, ਧਮਨੀ ਦੇ ਵਿੱਚ ਕੀ ਹੁੰਦਾ ਆ? ਸਾਫ਼ ਖੂਨ, ਆਪਾਂ ਹੁਣੇ ਹੀ ਗੱਲ ਕਰੀ ਸੀਗੀ। ਪਾਚਨ ਪ੍ਰਣਾਲੀ, ਪਾਚਨ ਪ੍ਰਣਾਲੀ ਦੇ ਵਿੱਚ ਕੀ ਹੁੰਦਾ ਆ? ਪਾਚਨ ਪ੍ਰਣਾਲੀ ਦਾ ਹਿੱਸਾ ਕੌਣ ਹੈ? ਮਿਹਦਾ। ਉਤਸਰਜਨ ਪ੍ਰਣਾਲੀ, ਉਤਸਰਜਨ ਪ੍ਰਣਾਲੀ ਜਿਹੜੀ ਹੈਗੀ ਆ, ਇਹ ਕਿਹਦੇ ਨਾਲ ਜੁੜੀ ਹੋਈ ਹੈ? ਨੈਫਰੋਨ, ਕਿਉਂਕਿ ਉਤਸਰਜਨ ਪ੍ਰਣਾਲੀ ਵਿੱਚ ਗੁਰਦੇ ਆਉਂਦੇ ਨੇ ਤੇ ਗੁਰਦਿਆਂ ਦੀ ਇਕਾਈ ਕੀ ਆ? ਨੈਫਰੋਨ। ਖੂਨ ਦਾਬ, ਬਲੱਡ ਪ੍ਰੈਸ਼ਰ, ਬਲੱਡ ਪ੍ਰੈਸ਼ਰ ਜਿਹੜਾ ਹੈਗਾ ਘੱਟ ਅੱਸੀ ਹੁੰਦਾ ਤੇ ਵੱਧ ਕਿੰਨਾ ਹੁੰਦਾ ਹੈ? ਇੱਕ ਸੌ ਵੀਹ। ਦੋਨਾਂ ਦੀ ਸਹੀ ਲੈਵਲ ਨਹੀਂ ਇਹ, ਹਾਈ ਤੇ ਲੋ ਵਾਲੇ ਦਾ, ਠੀਕ ਹੈ। ਮਾਈਟੋਕਾਂਡਰੀਆ, ਮਾਈਟੋਕਾਂਡਰੀਆ ਕਿਹਦੇ ਨਾਲ ਮਿਲੇਗਾ? ਸਟ੍ਰੋਮਾ ਦੇ ਨਾਲ, ਠੀਕ ਹੈ। ਅੱਗੇ ਹੈ ਸਾਡੇ ਕੋਲ ਛੋਟੇ ਉੱਤਰ ਵਾਲੇ ਪ੍ਰਸ਼ਨ, ਦੋ ਦੋ ਨੰਬਰ ਵਾਲੇ ਪ੍ਰਸ਼ਨ ਨੇ, ਦੋ ਅੰਕ ਵਾਲੇ, ਇਹਨਾਂ ਤੇ ਨਿਗਾਹ ਮਾਰ ਲੈਣੇ। ਪੌਦਾ ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਕੱਚੀ ਸਮੱਗਰੀ ਕਿੱਥੋਂ ਲੈਂਦਾ ਹੈ? ਤਾਂ ਪੌਦੇ ਨੂੰ ਪ੍ਰਕਾਸ਼ ਸੰਸਲੇਸ਼ਣ ਵਾਸਤੇ ਕੱਚੀ ਸਮੱਗਰੀ ਕਿਹੜੀ ਚਾਹੀਦੀ? ਕਾਰਬਨ ਡਾਈਆਕਸਾਈਡ। ਇਹ ਕਿ ਸਾਨੂੰ ਕਿੱਥੋਂ ਮਿਲਦੀ ਹੈ? ਹਵਾ ਚੋਂ। ਊਰਜਾ, ਖਣਿਜ ਲੂਣ ਇਹ ਜ਼ਮੀਨ ਚੋਂ ਮਿਲਦੇ ਨੇ, ਜੜ੍ਹਾਂ ਰਾਹੀਂ ਚੂਸਦਾ ਉਹ, ਠੀਕ ਹੈ, ਤੇ ਪਾਣੀ ਵੀ ਜੜ੍ਹਾਂ ਰਾਹੀਂ ਚੂਸਦਾ। ਤੇ ਪੌਦੇ ਕਾਰਬਨ ਡਾਈਆਕਸਾਈਡ ਵਾਤਾਵਰਨ ਤੋਂ ਪ੍ਰਾਪਤ ਕਰਦੇ ਆ, ਪਾਣੀ ਤੇ ਖਣਿਜ ਭੂਮੀ ਵਿੱਚੋਂ ਪ੍ਰਾਪਤ ਕਰਦੇ ਆ। ਉਤਸਰਜਨ ਕੀ ਹੁੰਦਾ? ਉਤਸਰਜਨ ਮਤਲਬ ਸਰੀਰ ਤੋਂ ਫਾਲਤੂ ਪਦਾਰਥਾਂ ਨੂੰ ਬਾਹਰ ਕੱਢਣਾ। ਅੱਗੇ ਹੈ ਸਵੈ ਪੋਸ਼ੀ ਜੀਵ ਕਿਹੜੇ ਹੁੰਦੇ ਨੇ? ਸਵੈ ਪੋਸ਼ੀ ਆਪਾਂ ਹੁਣੇ ਹੀ ਕਰਿਆ, ਜਿਹੜੇ ਆਪ ਦਾ ਭੋਜਨ ਆਪ ਬਣਾਉਂਦੇ, ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਸਵੈ ਪੋਸ਼ੀ ਜੀਵ। ਅੱਗੇ ਜਿਹੜੀ ਮਲ ਤਿਆਗ ਪ੍ਰਣਾਲੀ, ਆਪਾਂ ਇਸ ਨੂੰ ਲੇਬਲ ਕਰਨਾ ਹੈਗਾ ਆ।
ਤੇ ਇਸ ਦੇ ਵਿੱਚ ਜਿਹੜਾ ਆਹ ਰਾਜਮਾ ਦੇ ਬੀਜ ਵਰਗਾ ਸਾਨੂੰ ਦਿਖਦਾ ਹੈ, ਇਹਨੂੰ ਅਸੀਂ ਕੀ ਬੋਲਦੇ ਹਾਂ? ਗੁਰਦੇ, ਠੀਕ ਹੈ। ਸੱਜਾ ਤੇ ਖੱਬਾ ਇਹ ਗੁਰਦੇ ਹੋ ਗਏ। ਉਸ ਤੋਂ ਬਾਅਦ ਜਿਹੜੀਆਂ ਇਹ ਸਾਡੇ ਕੋਲ ਆਉਂਦੀਆਂ ਨੇ, ਇਹ ਮੂਤਰ ਵਹਿਣੀਆਂ ਹੁੰਦੀਆਂ, ਜਿਹੜੀਆਂ ਮੂਤਰ ਨੂੰ ਇਕੱਠਾ ਕਰਕੇ ਇੱਥੇ ਬਲੈਡਰ ਵਿੱਚ ਲੈ ਕੇ ਆਉਂਦੀਆਂ। ਤੇ ਇਹ ਕੀ ਨੇ? ਮੂਤਰ ਵਹਿਣੀਆਂ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਆ ਜਾਂਦਾ ਹੈਗਾ ਆ, ਇਸ ਇਹ ਬਲੈਡਰ ਹੈ, ਇੱਥੇ ਸਾਰਾ ਜਿਹੜਾ ਪਿਸ਼ਾਬ ਇਕੱਠਾ ਹੁੰਦਾ, ਇਸ ਨੂੰ ਅਸੀਂ ਬੋਲ ਦਿੰਦੇ ਹਾਂ ਮੂਤਰ ਮਸਾਨਾ, ਠੀਕ ਹੈ। ਤੇ ਲਾਸਟ ਜਿੱਥੋਂ ਇਹ ਬਾਹਰ ਨਿਕਲਦਾ ਹੈਗਾ ਆ, ਉਸ ਨੂੰ ਅਸੀਂ ਕੀ ਬੋਲ ਦਿੰਦੇ ਹਾਂ? ਯੂਰਿਥਰਾ, ਯੂਰਿਥਰਾ। ਇਹਦੇ ਵਿੱਚ ਜੋ ਇਹ ਵਾਲਾ ਹੈਗਾ ਆ, ਇਹ ਵਾਲਾ ਜਿਹੜਾ ਪੋਰਸ਼ਨ ਹੈ, ਇਸ ਨੂੰ ਆਪਾਂ ਕੀ ਬੋਲਦੇ ਹਾਂ? Renal artery, renal artery. ਤੇ ਜਿਹੜਾ ਦੂਸਰਾ ਵਾਲਾ ਪੋਰਸ਼ਨ ਇਹ ਵਾਲਾ ਹੈਗਾ ਆ, ਇਸ ਨੂੰ ਅਸੀਂ ਕੀ ਬੋਲਦੇ ਹਾਂ? ਰੀਨਲ ਵੇਨ ਜਾਂ ਫਿਰ ਸ਼ਿਰਾ, ਠੀਕ ਹੈ, ਰੀਨਲ ਸ਼ਿਰਾ। ਹੋਰ ਸਾਡੇ ਕੋਲ ਕਿਹੜਾ ਰਹਿ ਗਿਆ? ਇਹ ਵੀ ਰੀਨਲ ਆਰਟਰੀ ਹੀ ਆ ਜਾਏਗੀ, ਇਹ ਯੂਰਿਥਰਾ ਹੋ ਗਿਆ, ਠੀਕ ਹੈ। ਤਾਂ ਇਹ ਸਾਰਾ ਆਪਾਂ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਇਹਨੂੰ ਲੇਬਲ ਕਰ ਦੇਣਾ। ਅੱਗੇ ਹੈ ਸਾਡੇ ਕੋਲ ਪਾਚਨ ਕਿਸ ਨੂੰ ਕਹਿੰਦੇ ਹਨ, ਇਹ ਆਪਾਂ ਪਹਿਲਾਂ ਹੀ ਡਿਸਕਸ ਕਰ ਲਿਆ ਹੈਗਾ ਆ। ਪਾਚਨ ਦੇ ਵਿੱਚ ਕੀ ਹੁੰਦਾ ਗਾ? ਗੁੰਝਲਦਾਰ ਭੋਜਨ ਜਿਹੜਾ ਹੈਗਾ ਉਹ ਸਰਲ ਅਣੂਆਂ ਦੇ ਵਿੱਚ ਟੁੱਟਦਾ ਹੈ ਤੇ ਉਸ ਦਾ ਅਪਘਟਨ ਹੁੰਦਾ ਹੈ ਤੇ ਸਾਡਾ ਜਿਹੜਾ ਸਰੀਰ ਆ ਉਹਦੀਆਂ ਕੋਸ਼ਿਕਾਵਾਂ ਦੇ ਵਿੱਚ ਉਸ ਊਰਜਾ ਦਾ ਪ੍ਰਵੇਸ਼ ਹੁੰਦਾ ਹੈਗਾ। ਅੱਗੇ ਵਾਸ਼ਪ ਉਤਸਰਜਨ ਕੀ ਹੈ? ਇਹ ਵੀ ਇੰਪੋਰਟੈਂਟ ਆ, ਆ ਜਾਂਦਾ ਹੈ। ਵਾਸ਼ਪ ਉਤਸਰਜਨ ਜੈਵਿਕ ਕਿਰਿਆ ਜਿਹਦੇ ਵਿੱਚ ਪਾਣੀ ਪੌਦਿਆਂ ਦੇ ਬਾਹਰੀ ਭਾਗਾਂ ਵਿੱਚ ਵਾਸ਼ਪ ਦੇ ਰੂਪ 'ਚ ਨਿਕਲਦਾ ਹੈ। ਪੌਦਿਆਂ ਦੇ ਜਿਹੜੇ ਪੱਤੇ ਆ, ਠੀਕ ਹੈ, ਪੱਤਿਆਂ ਦੀ ਜਿਹੜੀ ਸਤ੍ਹਾ ਹੁੰਦੀ ਉਹਦੇ ਥੱਲੇ ਵਾਲੇ ਪਾਸੇ ਕੀ ਆ? ਛੋਟੇ ਛੋਟੇ ਛੇਕ ਹੁੰਦੇ ਜਿਹੜੇ, ਜਿਹਨਾਂ ਨੂੰ ਅਸੀਂ ਬੋਲਦੇ ਹਾਂ ਸਟੋਮੈਟਾ। ਉਹਨਾਂ ਸਟੋਮੈਟਾ ਦੇ ਰਾਹੀਂ ਜਿਹੜਾ ਪੱਤਿਆਂ ਨੇ ਪਾਣੀ ਚੂਸਿਆ ਹੈਗਾ, ਜੋ ਵੱਧ ਪਾਣੀ ਆ, ਠੀਕ ਹੈ, ਜਿਵੇਂ ਆਪਾਂ ਨੂੰ ਪਸੀਨਾ ਆਉਂਦਾ ਉਵੇਂ ਪ ਜਿਹੜੇ ਪੌਦੇ ਇਹਨਾਂ ਨੂੰ ਪਸੀਨਾ ਸਮਝ ਲਓ ਆਉਂਦਾ, ਕਿੱਥੇ ਆਉਂਦਾ ਆ? ਪੱਤਿਆਂ ਦੀ ਹੇਠਲੀ ਸਤ੍ਹਾ 'ਤੇ। ਤੇ ਉੱਥੋਂ ਇਹ ਵਾਧੂ ਪਾਣੀ ਨੂੰ ਸਟੋਮੈਟਾ ਦੇ ਰਾਹੀਂ ਕੀ ਕਰ ਦਿੰਦੇ ਆ? ਬਾਹਰ ਕੱਢ ਦਿੰਦੇ ਆ ਵਾਤਾਵਰਨ ਦੇ ਵਿੱਚ, ਵਾਯੂਮੰਡਲ ਦੇ ਵਿੱਚ, ਜਿਹਨੂੰ ਅਸੀਂ ਕੀ ਬੋਲਦੇ ਹਾਂ? ਵਾਸ਼ਪ ਉਤਸਰਜਨ, ਠੀਕ ਹੈ। ਹੀਮੋਡਾਇਲਸਿਸ ਕੀ ਹੁੰਦਾ ਗਾ? ਜਦੋਂ ਗੁਰਦਾ ਜਿਹੜਾ ਹੈਗਾ ਠੀਕ ਕੰਮ ਨਹੀਂ ਕਰਦਾ ਜਾਂ ਕੰਮ ਕਰਨਾ ਬੰਦ ਕਰ ਦਿੰਦੇ ਆ, ਤਾਂ ਉਦੋਂ ਜਿਹੜਾ ਲਹੂ ਆ, ਖੂਨ ਹੈ, ਖੂਨ ਨੂੰ ਫਿਲਟਰ ਕਰਨ ਵਾਸਤੇ, ਫਿਲਟਰ ਸਾਫ਼ ਕਰਨ ਵਾਸਤੇ, ਸਾਫ਼ ਕਿਉਂ ਕਰਨਾ ਪੈਂਦਾ? ਕਿਉਂਕਿ ਖੂਨ ਦੇ ਵਿੱਚ ਕੀ ਹੁੰਦਾ? ਯੂਰੀਆ ਹੁੰਦਾ, ਯੂਰੀਆ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ। ਤਾਂ ਖੂਨ ਨੂੰ ਫਿਲਟਰ ਕਰਨਾ ਮਤਲਬ ਯੂਰੀਏ ਨੂੰ ਬਾਹਰ ਕੱਢਣਾ ਖੂਨ ਦੇ ਵਿੱਚੋਂ। ਤਾਂ ਉਹ ਜਿਹੜਾ ਹੈਗਾ ਇੱਕ ਮਸ਼ੀਨ ਦੇ ਨਾਲ ਕਰਿਆ ਜਾਂਦਾ ਕੰਮ, ਕਿਉਂਕਿ ਗੁਰਦਾ ਤਾਂ ਹੁਣ ਕੰਮ ਨਹੀਂ ਕਰਦਾ। ਵੈਸੇ ਤਾਂ ਗੁਰਦਿਆਂ ਦਾ ਕੰਮ ਹੁੰਦਾ ਹੈ ਖੂਨ ਨੂੰ ਫਿਲਟਰ ਕਰਨਾ, ਤੇ ਜਦੋਂ ਗੁਰਦੇ ਫੇਲ ਹੋ ਜਾਂਦੇ ਆ ਤਾਂ ਫਿਰ ਖੂਨ ਨੂੰ ਫਿਲਟਰ ਕਰਿਆ ਜਾਂਦਾ ਮਸ਼ੀਨ ਰਾਹੀਂ, ਤੇ ਉਸੇ ਹੀ ਆਪਾਂ ਜਿਹੜੀ ਪ੍ਰੋਸੈਸ ਆ ਉਸ ਨੂੰ ਆਪਾਂ ਬੋਲਦੇ ਹਾਂ ਹੀਮੋਡਾਇਲਿਸਿਸ, ਠੀਕ ਹੈ। ਉਪਕਰਨ ਨੂੰ ਕੀ ਬੋਲਦੇ ਹੁੰਦੇ ਆ? ਬਣਾਉਟੀ ਗੁਰਦਾ। ਅੱਗੇ, ਕਿਸ ਜੀਵ ਦੁਆਰਾ ਬਾਹਰਲੀ ਕੱਚੀ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਹੈ? ਕਿਸੇ ਜੀਵ ਦੁਆਰਾ ਜਿਹੜੀ ਬਾਹਰਲੀ ਕੱਚੀ ਸਮੱਗਰੀ ਦੀ ਵਰਤੋਂ ਕੀਤੀ ਜਾਂਦੀ ਉਹ ਕੀ ਹੈ? ਊਰਜਾ ਪ੍ਰਾਪਤੀ ਲਈ ਉਚਿਤ ਭੋਜਨ, ਸਾਹ ਲਈ ਉਚਿਤ ਮਾਤਰਾ 'ਚ ਆਕਸੀਜਨ, ਭੋਜਨ ਦੇ ਸਹੀ ਪਾਚਨ ਤੇ ਹੋਰ ਕਿਰਿਆਵਾਂ ਵਾਸਤੇ ਪਾਣੀ, ਠੀਕ ਹੈ। ਇਹਨਾਂ ਜਿਹੜੀਆਂ ਬਾਹਰੀ ਸਮੱਗਰੀਆਂ ਇਹਨਾਂ ਦੀ ਵਰਤੋਂ ਆਪਾਂ ਕਰਦੇ ਹਾਂ।
ਮੂਤਰ ਬਣਨ ਦੀ ਮਾਤਰਾ ਕਿਵੇਂ ਨਿਯਮਿਤ ਹੁੰਦੀ ਹੈ? ਮੂਤਰ ਬਣਨ ਦੀ ਜਿਹੜੀ ਮਾਤਰਾ ਉਹ ਕਿਵੇਂ ਨਿਯਮਿਤ ਹੁੰਦੀ ਹੈ? ਪਾਣੀ ਅਸੀਂ ਕਿੰਨਾ ਪੀਂਦੇ ਹਾਂ, ਠੀਕ ਹੈ, ਇੱਕ ਤਾਂ ਉਹ ਵੀ ਇਹਨੂੰ ਨਿਯੰਤਰਿਤ ਕਰਦਾ ਹੈਗਾ ਆ। ਫਿਰ ਜਲ ਦੀ ਮਾਤਰਾ ਦਾ ਸੰਤੁਲਨ ਸਾਡੇ ਸਰੀਰ 'ਚ ਬਣਿਆ ਰਹੇ, ਇਹ ਵੀ ਉਹਨੂੰ ਨਿਯੰਤਰਿਤ ਕਰਦਾ। ਜੇ ਅਸੀਂ ਘੱਟ ਪਾਣੀ ਪੀਵਾਂਗੇ ਤਾਂ ਮੂਤਰ ਘੱਟ ਬਣੇਗਾ ਅਤੇ ਘੱਟ ਸਾਨੂੰ ਜਾਣਾ ਪਏਗਾ। ਜੇ ਜ਼ਿਆਦਾ ਪਾਣੀ ਪੀਂਦੇ ਹਾਂ ਆਪਾਂ ਤਾਂ ਫਿਰ ਪਾਣੀ ਦਾ ਸੰਤੁਲਨ ਸਰੀਰ ਨੇ ਉਵੇਂ ਰੱਖਣਾ ਹੁੰਦਾ, ਫਿਰ ਪਿਸ਼ਾਬ ਜ਼ਿਆਦਾ ਆਉਂਦਾ ਹੈਗਾ। ਤਾਂ ਪਾਣੀ ਦੀ ਬਾਹਰ ਨਿਕਲਣ ਵਾਲੀ ਮਾਤਰਾ ਇਸ ਆਧਾਰ 'ਤੇ ਨਿਰਭਰ ਕਰਦੀ ਹੈ ਕਿ ਉਸ ਵਿੱਚ ਕਿੰਨਾ ਘੁਲਿਆ ਹੋਇਆ ਫਾਲਤੂ ਪਦਾਰਥ ਉਤਸਰਜਿਤ ਕਰਨਾ ਹੈ, ਠੀਕ ਹੈ। ਤਾਂ ਇਹ ਮੂਤਰ ਬਣਨ ਦੀ ਮਾਤਰਾ ਐਵੇਂ ਨਿਰਧਾਰਤ ਹੁੰਦੀ ਹੈ। ਅੱਗੇ ਵੱਡੇ ਉੱਤਰ ਵਾਲੇ ਪ੍ਰਸ਼ਨ ਹੈ, ਭੋਜਨ ਦੇ ਪਾਚਨ ਵਿੱਚ ਲਾਰ ਦੀ ਕੀ ਮਹੱਤਤਾ ਹੈ? ਲਾਰ ਜਿਹੜੀ ਇੱਕ ਰਸ ਹੈ, ਲਾਰ ਦੇ ਵਿੱਚ ਕੀ ਹੈ? ਅਮਾਈਲੇਜ਼ ਨਾਂ ਦਾ ਐਂਜ਼ਾਈਮ ਹੁੰਦਾ ਹੈ, ਜਿਹੜਾ ਸਟਾਰਚ ਨੂੰ ਕਾਹਦੇ ਵਿੱਚ ਬਦਲਦਾ ਗਾ? ਸਟਾਰਚ ਨੂੰ ਬਦਲਦਾ ਇਹ ਸ਼ੂਗਰ ਦੇ ਵਿੱਚ, ਖੰਡ ਦੇ ਵਿੱਚ, ਠੀਕ ਹੈ। ਪਹਿਲੇ ਮਹੱਤਤਾ ਤਾਂ ਇਹ ਹੋ ਗਈ। ਦੂਸਰਾ ਇਹ ਕੀ ਕਰਦੀ ਹੈ? ਮੂੰਹ ਨੂੰ, ਮੂੰਹ ਦੇ ਖੋਲ ਨੂੰ ਸਾਫ਼ ਰੱਖਦੀ ਹੈ, ਮੂੰਹ ਖੋਲ ਵਿੱਚ ਚਿਕਨਾਈ ਪੈਦਾ ਕਰਦੀ ਹੈ, ਜਿਹਦੇ ਨਾਲ ਚਬਾਉਂਦੇ ਸਮੇਂ ਰਗੜ ਘੱਟ ਹੋ ਜਾਂਦੀ ਹੈ, ਭੋਜਨ ਨੂੰ ਚੀਕਣਾ ਤੇ ਮੁਲਾਇਮ ਕਰਦੀ ਹੈ ਤੇ ਭੋਜਨ ਪਚਾਉਣ ਵਿੱਚ ਮਦਦ ਕਰਦੀ। ਇਹ ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਜਿਹੜਾ ਪੇਪਰ ਹੋਇਆ ਉਹਦੇ 'ਚ ਆਇਆ ਵੀ ਪ੍ਰਸ਼ਨ ਆ ਗਿਆ ਜੀ। ਫਿਰ ਸਾਡੇ ਮਿਹਦੇ ਵਿੱਚ ਤੇਜ਼ਾਬ ਦੀ ਕੀ ਮਹੱਤਤਾ ਹੈ? ਜਿਹੜਾ ਸਾਡਾ ਮਿਹਦਾ ਉਹਦੇ ਵਿੱਚ ਐਸ ਐਚ ਸੀ ਐਲ ਨਾਂ ਦਾ ਤੇਜ਼ਾਬ ਬਣਦਾ, ਜਿਹਨੂੰ ਅਸੀਂ ਹਾਈਡਰੋਕਲੋਰਿਕ ਤੇਜ਼ਾਬ ਕਹਿੰਦੇ ਹਾਂ। ਇਹ ਤੇਜ਼ਾਬ ਕੀ ਕਰਦਾ ਗਾ? ਇੱਕ ਮਾਧਿਅਮ ਤਿਆਰ ਕਰਦਾ ਹੈ ਜਿਹੜਾ ਪੈਪਸਿਨ ਐਂਜ਼ਾਈਮ ਹੁੰਦਾ ਹੈ ਉਹਦੀ ਕਿਰਿਆ ਦੇ ਵਿੱਚ ਸਹਾਇਤਾ ਕਰਦਾ ਹੈ। ਇਹ ਭੋਜਨ ਨੂੰ ਸੜਨ ਤੋਂ ਰੋਕਦਾ ਹੈ ਤੇ ਭੋਜਨ ਦੇ ਨਾਲ ਆਏ ਜੀਵਾਣੂਆਂ ਨੂੰ ਨਸ਼ਟ ਕਰ ਦਿੰਦਾ ਹੈ। ਕੋਈ ਹਾਨੀਕਾਰਕ ਜੀਵ ਭੋਜਨ ਜਦੋਂ ਅਸੀਂ ਖਾਂਦੇ ਹਾਂ ਉਦੋਂ ਨਾਲ ਜਾਂਦੇ ਰਹੇ ਹੋਣ ਤਾਂ ਉਦੋਂ ਜਿਹੜਾ ਹਾਈਡਰੋਕਲੋਰਿਕ ਤੇਜ਼ਾਬ ਆ ਉਹ ਉਹਨਾਂ ਨੂੰ ਕੀ ਕਰ ਦਿੰਦਾ? ਨਸ਼ਟ ਕਰ ਦਿੰਦਾ ਤੇ ਭੋਜਨ ਵਿੱਚ ਮੌਜੂਦ ਕੈਲਸ਼ੀਅਮ ਨੂੰ ਨਰਮ ਬਣਾਉਂਦਾ ਹੈ, ਠੀਕ ਹੈ। ਅਕਿਰਿਆਸ਼ੀਲ ਐਂਜ਼ਾਈਮ ਨੂੰ ਕਿਰਿਆਸ਼ੀਲ ਅਵਸਥਾ ਵਿੱਚ ਲੈ ਕੇ ਆਉਂਦਾ। ਤੇ ਇਹ ਸਾਰਾ ਜਿਹੜਾ ਕੰਮ ਆ ਕਿਹਦਾ ਗਾ? ਤੇਜ਼ਾਬ ਦਾ। ਅੱਗੇ ਕਠਿਨ ਕਸਰਤ ਸਾਹ ਦਰ 'ਤੇ ਕੀ ਅਸਰ ਪੈਂਦਾ ਹੈ? ਹੁਣ ਜਦੋਂ ਆਪਾਂ ਜ਼ਿਆਦਾ ਤੇਜ਼ ਭੱਜਦੇ ਹਾਂ ਤਾਂ ਕੀ ਹੋ ਜਾਂਦਾ? ਸਾਨੂੰ ਸਾਹ ਤੇਜ਼ੀ ਤੇਜ਼ੀ ਨਾਲ ਆਉਂਦਾ ਹੈਗਾ। ਜੇ ਅਸੀਂ ਆਮ ਅਵਸਥਾ 'ਚ ਬੈਠੇ ਹਾਂ ਤਾਂ ਅਸੀਂ ਇੱਕ ਮਿੰਟ ਵਿੱਚ ਪੰਦਰਾਂ ਤੋਂ ਅਠਾਰਾਂ ਵਾਰੀ ਸਾਹ ਲੈਂਦੇ ਹਾਂ, ਪਰ ਜੇ ਅਸੀਂ ਸਖਤ ਕਸਰਤ ਕਰਦੇ ਹਾਂ ਤਾਂ ਇਹ ਜਿਹੜੀ ਸਾਹ ਦਰ ਹੈ ਵੱਧ ਜਾਂਦੀ ਹੈ। ਵੱਧ ਕੇ ਕਿੰਨੀ ਹੋ ਜਾਂਦੀ? ਵੀਹ ਤੋਂ ਪੱਚੀ ਪ੍ਰਤੀ ਮਿੰਟ, ਠੀਕ ਹੈ। ਕਿਉਂ? ਕਿਉਂਕਿ ਸਾਨੂੰ ਜ਼ਿਆਦਾ ਊਰਜਾ ਦੀ ਜ਼ਰੂਰਤ ਹੁੰਦੀ ਹੈ, ਠੀਕ। ਅਗਲਾ, ਪਰਜੀਵੀ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਉਦਾਹਰਨ ਦਿਓ। ਪਰਜੀਵੀ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ ਪ੍ਰਕਾਰ ਦੇ, ਇੱਕ ਬਾਹਰੀ ਤੇ ਇੱਕ ਅੰਦਰੂਨੀ। ਬਾਹਰੀ ਤਾਂ ਉਹ ਹੈ ਜਿਹੜੇ ਕਿਸੇ ਪ੍ਰਕਾਰ ਦੇ ਪਰਜੀਵੀ ਜੀਵ ਦੇ ਸਰੀਰ ਉੱਤੇ ਰਹਿ ਕੇ ਉਹਦੇ ਤੋਂ ਭੋਜਨ ਪ੍ਰਾਪਤ ਕਰਦੇ, ਜਿਵੇਂ ਜੂੰ ਤੇ ਖਟਮਲ, ਠੀਕ ਹੈ। ਇਹਨਾਂ ਨੂੰ ਤਾਂ ਆਪਾਂ ਫੜ ਕੇ ਹਟਾ ਵੀ ਸਕਦੇ ਹਾਂ। ਅੰਦਰੂਨੀ ਪਰਜੀਵੀ ਉਹ ਹੁੰਦੇ ਆ ਜਿਹੜੇ ਸਰੀਰ ਦੇ ਅੰਦਰ ਹੁੰਦੇ ਆ, ਠੀਕ ਹੈ। ਇਹ ਸਰੀਰ ਦੇ ਉੱਤੇ ਰਹਿੰਦੇ ਨੇ ਤੇ ਜਿਹੜੇ ਅੰਦਰੂਨੀ ਆ ਉਹ ਸਰੀਰ ਦੇ ਕਿੱਥੇ ਰਹਿੰਦੇ ਆ? ਅੰਦਰ, ਤੇ ਉੱਥੋਂ ਭੋਜਨ ਪ੍ਰਾਪਤ ਕਰਦੇ। ਜਿਵੇਂ ਐਸਕੇਰਸ ਹੋ ਗਿਆ, ਟੇਪਵਰਮ ਹੋ ਗਿਆ, ਪੇਟ ਦੇ ਕੀੜੇ ਹੁੰਦੇ ਆ ਨਾ, ਪੇਟ ਦੇ ਕੀੜੇ, ਇਹਦੇ ਵਾਸਤੇ ਜਿਹੜਾ ਹੈਗਾ ਅਲਬੈਂਡਾਜ਼ੋਲ ਨਾਂ ਦੀ ਗੋਲੀ ਵੀ ਦਿੱਤੀ ਜਾਂਦੀ ਹੈਗੀ ਆਏ ਹਫਤੇ ਪੇਟ ਦੇ ਕੀੜੇ ਮਾਰਨ ਵਾਸਤੇ।
ਅਮੀਬਾ ਵਿੱਚ ਪੋਸ਼ਣ ਦਾ ਚਿੱਤਰ। ਅਮੀਬਾ ਪੋਸ਼ਣ ਕਰਦਾ ਹੈ, ਭੋਜਨ ਲੈਂਦਾ। ਕਿਵੇਂ ਲੈਂਦਾ? ਆ ਜਿਹੜਾ ਹੈਗਾ ਇਹ ਕੀ ਪਿਆ ਹੈਗਾ? ਭੋਜਨ, ਠੀਕ ਹੈ। ਆਹ ਕੀ ਹੈਗਾ? ਇਸ ਦਾ ਕੇਂਦਰਕ ਹੈ। ਹੁਣ ਭੋਜਨ ਆ ਗਿਆ ਤੇ ਜਿਹੜੇ ਆਹ ਦੋ ਇਦਾਂ ਬਣੇ ਹੈਗੇ ਨੇ, ਇਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਅਮੀਬਾ ਦੇ ਆਭਾਸੀ ਪੈਰ, ਸਿਊਡੋਪੋਡੀਆ, ਸੀਡੋਪੋਡੀਆ। ਫਿਰ ਕੀ ਕਰਦਾ ਹੈਗਾ? ਆਹ ਭੋਜਨ ਅੰਦਰ ਚਲਾ ਗਿਆ ਤੇ ਸਿਊਡੋਪੋਡੀਆ ਇਹਦੇ ਕੀ ਹੋ ਜਾਣਗੇ? ਬੰਦ ਹੋ ਜਾਣਗੇ ਤੇ ਫਿਰ ਭੋਜਨ ਇਸ ਦੇ ਸਰੀਰ ਦੇ ਅੰਦਰ ਹੀ ਚਲਾ ਜਾਊਗਾ ਤੇ ਇਹ ਪਹਿਲਾਂ ਵਾਂਗੂ ਆਪਦੀ ਪਹਿਲਾਂ ਵਾਲੀ ਸ਼ਕਲ 'ਚ ਆ ਜਾਊਗਾ। ਭੋਜਨ ਦਾ ਕੀ ਕਰ ਲਿਆ ਇਸਨੇ? ਸੋਖਣ ਕਰ ਲਿਆ, ਠੀਕ ਹੈ। ਇਹ ਇਸ ਦਾ ਪੋਸ਼ਣ ਦਾ ਚਿੱਤਰ ਹੈ। ਫਿਰ ਸਾਡੇ ਕੋਲ ਪਾਚਨ ਪ੍ਰਣਾਲੀ ਦਾ ਚਿੱਤਰ ਆ ਗਿਆ। ਪਾਚਨ ਪ੍ਰਣਾਲੀ ਦੇ ਵਿੱਚ ਸਾਡੇ ਕੋਲ ਕੀ ਹੈਗਾ ਆ? ਜਿਹੜਾ ਇਹ ਵਾਲਾ ਹੈਗਾ ਆ ਮੂੰਹ ਖੋੜ, ਠੀਕ ਹੈ, ਓਰਲ ਕੈਵਿਟੀ ਜਿਹਨੂੰ ਆਪਾਂ ਬੋਲ ਦਿੰਦੇ ਆ। ਇਹ ਵਾਲੀ ਜਿਹੜੀ ਹੈਗੀ ਆ, ਹੁਣ ਆਪਾਂ ਇਸ ਨੂੰ ਅੰਨ ਨਲੀ ਬੋਲ ਦਾਂਗੇ, ਠੀਕ। ਉਸ ਤੋਂ ਬਾਅਦ ਇਹ ਪੇਟ ਪਰਦਾ ਹੋ ਗਿਆ ਇਹ ਵਾਲਾ ਜਿਹੜਾ। ਫਿਰ ਇਹ ਸਾਡਾ ਕੀ ਹੈਗਾ? ਮਿਹਦਾ ਹੈ, ਠੀਕ ਹੈ। ਇਸ ਨੂੰ ਆਪਾਂ ਬੋਲ ਦਿੰਦੇ ਆ, ਇਹ ਸਾਡੇ ਕੋਲ ਜਿਹੜਾ ਹੈਗਾ ਆ ਜਾਂਦਾ ਹੈਗਾ, ਇਸ ਨੂੰ ਅਸੀਂ ਬੋਲਦੇ ਹਾਂ ਜਿਗਰ ਜਾਂ ਲਿਵਰ। ਇਹਦੇ ਅੰਦਰ ਵਾਲੇ ਪਾਸੇ ਜਿਹੜਾ ਇਹ ਨਿੱਕਾ ਜਿਹਾ ਹੁੰਦਾ ਹੈ, ਛੋਟਾ ਜਿਹਾ, ਇਸ ਨੂੰ ਆਪਾਂ ਕੀ ਬੋਲਦੇ ਹਾਂ? ਗਾਲ ਬਲੈਡਰ ਜਾਂ ਫਿਰ ਪਿੱਤਾ, ਠੀਕ ਹੈ, ਜਿਹੜਾ ਪਿੱਤ ਰਸ ਛੱਡਦਾ ਹੈਗਾ। ਉਸ ਤੋਂ ਬਾਅਦ ਸਾਡੇ ਕੋਲ ਅੱਗੇ ਜਿਹੜਾ ਹੈਗਾ ਆ, ਇਹ ਤਾਂ ਹੋ ਗਿਆ ਜਿਗਰ ਸੀਗਾ। ਨੈਕਸਟ ਜਿਹੜਾ ਹੈਗਾ ਇਹ ਵਾਲਾ ਜਿਹੜਾ ਅੰਦਰ ਵਾਲਾ ਪੋਰਸ਼ਨ ਨਿੱਕਾ ਨਿੱਕਾ ਜਿਹਾ ਇਕੱਠਾ ਗੁੰਝਲਦਾਰ ਹੋਇਆ ਪਿਆ ਹੈਗਾ, ਇਹ ਸਾਡੀ ਹੈਗੀ ਆ ਛੋਟੀ ਆਂਦਰ। ਇਹਦੀ ਲੰਬਾਈ ਸੱਤ ਮੀਟਰ ਤੱਕ ਹੁੰਦੀ ਹੈਗੀ, ਠੀਕ ਹੈ। ਤੇ ਜਿਹੜਾ ਇਹ ਵੱਡੇ ਵਾਲਾ ਪੋਰਸ਼ਨ ਹੈਗਾ, ਇਸ ਨੂੰ ਆਪਾਂ ਕੀ ਬੋਲਦੇ ਹਾਂ? ਵੱਡੀ ਆਂਦਰ। ਇਹ ਇੱਕ ਤੋਂ ਡੇਢ ਮੀਟਰ ਤੱਕ ਹੁੰਦੀ ਹੈਗੀ, ਠੀਕ ਹੈ, ਵੱਡੀ ਆਂਦਰ। ਜਿਹੜਾ ਇਹ ਸਾਈਡ ਤੇ ਰਹਿ ਗਿਆ ਨਿੱਕਾ ਜਿਹਾ, ਇਸ ਨੂੰ ਆਪਾਂ ਕੀ ਬੋਲਦੇ ਹੁੰਦੇ ਆ? ਇਹ ਵਾਧੂ ਹੁੰਦੀ ਆ, ਅਪੈਂਡਿਕਸ ਬੋਲਿਆ ਜਾਂਦਾ ਇਸ ਨੂੰ, ਅਪੈਂਡਿਕਸ, ਠੀਕ ਹੈ। ਇਸ ਦੇ ਵਿੱਚ ਜਦੋਂ ਭੋਜਨ ਚਲਾ ਜਾਂਦਾ ਤਾਂ ਕਈ ਵਾਰ ਇਹ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਪੈਦਾ ਕਰਨ ਲੱਗ ਪੈਂਦੀ, ਫਿਰ ਆਪਰੇਟ ਕਰਕੇ ਇਸ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈਗਾ। ਤਾਂ ਇਹ ਸਾਡੇ ਕੋਲ ਜਿਹੜੇ ਸੀਗੇ, ਇਸ ਪਾਚਨ ਪ੍ਰਣਾਲੀ ਦੇ ਚਿੱਤਰ ਨੂੰ ਆਪਾਂ ਲੇਬਲ ਕਰਨਾ ਸੀ। ਮੇਨ ਮੇਨ ਇਸ ਦੇ ਜਿਹੜੇ ਅੰਗ ਹੈਗੇ ਨੇ, ਆਪਾਂ ਉਹਨਾਂ ਸਾਰਿਆਂ ਨੂੰ ਲੇਬਲ ਕਰ ਦਿੱਤਾ ਹੈਗਾ। ਅੱਗੇ ਸਾਡੇ ਕੋਲ ਨੈਕਸਟ ਚੈਪਟਰ ਆ ਜਾਏਗਾ, ਉਹ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ। ਅੱਜ ਦੀ ਵੀਡੀਓ ਇੱਥੋਂ ਤੱਕ ਹੀ ਸੀ। ਧੰਨਵਾਦ ਇਸ ਨੂੰ ਦੇਖਣ ਲਈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।